ਔਰ ਤੁਸੀਂ ਇੱਥੋਂ ਤੱਕ ਗਿਰ ਗਏ ਕਿ ਤੁਸੀਂ ਆਪਣੇ ਮਿਨਿਸਟਰਾਂ ਦੇ ਕੋਲੋਂ ਪੁੱਠੇ ਸਿੱਧੇ ਬਿਆਨ ਦਵਾਉਂਦੇ ਆ ਇੱਕ ਬੀਬੀ ਦੇ ਖਿਲਾਫ। ਇਹ ਕਿਰਦਾਰ ਹੈ ਤੁਹਾਡਾ? ਤੁਹਾਨੂੰ ਦੋ ਵਾਰੀ ਲੋਕਾਂ ਨੇ ਨਕਾਰ ਦਿੱਤਾ, ਤੀਜੀ ਵਾਰੀ ਤੁਸੀਂ ਬਰਾਦਰੀਵਾਦ ਫੈਲਾ ਰਹੇ ਹੋ, ਭਗਤ ਬਰਾਦਰੀ ਦੀਆਂ ਮਿੰਨਤਾਂ ਕਰਦੇ ਹੋ ਵੀ ਮੈਨੂੰ ਬਚਾ ਲਓ, ਦੋ ਵਾਰ ਮੈਂ ਹਾਰ ਗਿਆ, ਹੁਣ ਮੇਰਾ ਲਾਸਟ ਟਾਈਮ ਹੈ, ਹੁਣ ਮੈਨੂੰ ਬਚਾ ਲਓ, ਹੁਣ ਮੈਨੂੰ ਬਚਾ ਲਓ। ਕਿ ਤੁਸੀਂ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਜੁਰਤ ਨਾਲ ਵੋਟਾਂ ਮੰਗੋ। ਤੁਸੀਂ ਤੇ ਕਟੋਰਾ ਲੈ ਕੇ ਵੋਟਾਂ ਮੰਗਣ ਲੱਗੇ ਹੋਏ ਆ ਵੀ ਮੈਂ ਤੁਹਾਡਾ ਭਗਤ ਆ, ਬਰਾਦਰੀਵਾਦ ਫੈਲਾਉਂਦੇ ਆ। ਮੈਂ ਇਹਨਾਂ ਦੇ ਖਿਲਾਫ ਬੋਲਣਾ ਨਹੀਂ ਸੀ ਚਾਹੁੰਦੀ, ਪਰ ਇਹ ਇੱਥੋਂ ਤੱਕ ਗਿਰ ਗਏ ਕਿ ਆਪਣੇ ਕੈਬਨਿਟ ਮਿਨਿਸਟਰ ਬਿਠਾ ਕੇ ਨਾ ਆਪਣੇ ਪਵਨ ਕੁਮਾਰ ਟੀਨੂ, ਇਹਨਾਂ ਦੀ ਕੀ ਦੇਣ ਆ ਸਮਾਜ ਨੂੰ?
ਜੀ।
ਤੱਲਣ ਤੱਲਣ ਕਾਂਡ ਤੋਂ ਇਲਾਵਾ ਇਹਨਾਂ ਨੇ ਸਮਾਜ ਨੂੰ ਦਿੱਤਾ ਕੀ ਹੈ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇੱਕ ਚੰਗੇ ਕਿਰਦਾਰ ਵਾਲੀ ਬੀਬੀ ਦੇ ਮੇਰੇ ਖਿਲਾਫ ਇੱਕ ਵੀ ਕੋਈ ਸਬੂਤ ਤਾਂ ਲੱਭ ਕੇ ਲਿਆਓ ਤੁਸੀਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੇ ਖੁਦ ਜਲੰਧਰ ਵਿੱਚ ਰਿਹਾਇਸ਼ ਕਰ ਰਹੇ ਆਪਣੇ ਪਰਿਵਾਰ ਦੇ ਨਾਲ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਖੁਦ ਮੁੱਖ ਮੰਤਰੀ ਪੰਜਾਬ ਜਲੰਧਰ ਚ ਆ ਗਏ ਨੇ ਜੀ?
ਦੇਖੋ, ਮੁੱਖ ਮੰਤਰੀ ਪੰਜਾਬ ਲੋਕਾਂ ਨਾਲ ਧੱਕੇਸ਼ਾਹੀ ਕਰਨ ਲਈ ਇੱਥੇ ਆਏ ਆ ਕਿ ਪ੍ਰੈਸ਼ਰਾਈਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ, ਪੂਰੇ ਪ੍ਰਸ਼ਾਸਨ ਨੂੰ ਤਾਮਝਾਮ ਪੂਰਾ ਲਾ ਕੇ, ਪੂਰਾ ਤੰਤਰ ਲਗਾ ਕੇ ਸਰਕਾਰੀ, ਕਿ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ ਅਸੀਂ ਆਪਣਾ ਕੈਂਡੀਡੇਟ ਜਿਤਾ ਲਈਏ। ਉਹ ਜੇ ਆਪਾਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੱਲੀ ਚੰਨੀ ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਇੱਕ ਇਤਿਹਾਸਿਕ ਜਿਹੜਾ ਕੰਮ ਕੀਤੇ ਆ, ਇੱਕ ਸੌ ਗਿਆਰਾਂ ਦਿਨਾਂ ਦੀ ਸਰਕਾਰ ਦੇ ਅੰਦਰ ਉਹਨਾਂ ਨੇ ਉਹ ਕਰਕੇ ਦੱਸ ਦਿੱਤਾ ਜਿਹੜਾ ਇਹ ਅੱਜ ਤੱਕ ਨਹੀਂ ਕਰ ਸਕੇ।
ਕਿ ਜਦੋਂ ਸਰਕਾਰ ਦੇ ਆਖਰੀ ਦਿਨ ਹੁੰਦੇ ਨੇ, ਉਦੋਂ ਹਰ ਇੱਕ ਸਰਕਾਰਾਂ ਕੰਮ ਤਾਂ ਕਰਦੀਆਂ ਨੇ।
ਹਾਂਜੀ। ਹੂੰ ਹੂੰ
ਹੁਣ ਕਾਰਨ ਉਹਦਾ ਇਹ ਵੀ ਤਾਂ ਹੋ ਸਕਦਾ ਕਿ ਨਹੀਂ, ਕਿਉਂਕਿ ਉਸ ਤੋਂ ਬਾਅਦ ਦੋ ਢਾਈ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ ਇਲੈਕਸ਼ਨ ਹੋਣੇ ਸੀਗੇ, ਤਾਂ ਸਰਕਾਰ ਤੇਜ਼ ਹੋ ਜਾਂਦੀ ਹੈ। ਉਹਨਾਂ ਕੋਲ ਸਮਾਂ ਹੀ ਹੁੰਦਾ ਸੀ ਕਿ ਲਾਸਟ ਲਾਸਟ ਟਾਈਮ ਆ। ਜਦੋਂ ਅਸੀਂ ਆਲਾ ਦੁਆਲਾ ਗੱਲਬਾਤ ਕਰਦੇ ਹਾਂ, ਕਹਿੰਦੇ ਸੱਟੇਬਾਜ਼ੀ ਤੇ ਨਸ਼ਾ ਜਲੰਧਰ ਵੈਸਟ ਵਿੱਚ ਵੀ ਬਹੁਤ ਜਾਂਦਾ ਹੈ, ਦੋ ਨੰਬਰ ਦਾ ਕੰਮ ਇੱਥੇ ਬਹੁਤ ਹੁੰਦਾ।
ਜਦੋਂ ਕਾਂਗਰਸ ਦੀ ਸਰਕਾਰ ਸੀ ਨਾ, ਇਹੋ ਹੀ ਜਲੰਧਰ ਵੈਸਟ ਜਿਹੜਾ, ਇਹਨੂੰ ਦੇਖਣ ਲੋਕ ਆਉਂਦੇ ਸੀਗੇ ਕਿ ਲੋਕ ਬੜੇ ਪਰੇਸ਼ਾਨ।
ਠੀਕ ਹੈ ਜੀ। ਜਦੋਂ ਕਾਂਗਰਸ ਸੀਗੀ ਜਲੰਧਰ ਵੈਸਟ ਦੇ ਵਿੱਚ ਤਾਂ ਉਦੋਂ ਸੁਸ਼ੀਲ ਰਿੰਕੂ ਹੋਣੇ ਸੀਗੇ ਐਮਐਲਏ ਵਿਧਾਇਕ ਇੱਥੇ ਦੇ, ਤੇ ਮਤਲਬ ਕਿ ਹੁਣ ਉਹ ਤਾਂ ਭਾਜਪਾ ਚ ਆ ਗਏ ਨੇ, ਤਾਂ ਉਹਨਾਂ ਬਾਰੇ ਕੀ ਕਹੋਗੇ?
ਹੂੰ
ਕਿਉਂਕਿ ਉਸ ਸਮੇਂ ਤਾਂ ਉਹ ਸੀਗੇ ਨਾ ਸੁਸ਼ੀਲ ਰਿੰਕੂ ਇੱਥੇ ਐਮਐਲਏ ਵਿਧਾਇਕ ਰਹੇ ਨੇ।
ਨੋ ਕਮੈਂਟਸ। ਠੀਕ ਆ, ਨਾਲ ਤੁਹਾਡੇ ਜਿਹੜੇ ਕੈਬਨਿਟ ਮਿਨਿਸਟਰ ਆ, ਸੱਤ ਤੁਹਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਆ ਔਰ ਤਿੰਨ ਤੁਹਾਡੇ ਜਿਹੜੇ ਨਵੇਂ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ ਆ, ਤੁਸੀਂ ਸਾਰਿਆਂ ਨੂੰ ਇੱਥੇ ਲਿਆ ਕੇ ਬਿਠਾ ਦਿੱਤਾ। ਇੱਕ ਬੀਬੀ ਦਾ ਇੰਨਾ ਡਰ ਹੈ ਤੁਹਾਨੂੰ? ਸਾਡੀ ਜਿਮਨੀ ਚੋਣ ਅਸੀਂ ਜਿੱਤਣ ਜਾ ਰਹੇ ਹਾਂ, ਉਸ ਤੋਂ ਬਾਅਦ ਜਿਹੜੇ ਨਗਰ ਨਿਗਮਾਂ ਦੇ ਇਲੈਕਸ਼ਨ ਆ ਰਹੇ ਆ, ਉਹਦੇ 'ਚ ਸਾਡੀ ਕਾਂਗਰਸ ਦੀ ਕਾਰਪੋਰੇਸ਼ਨ ਬਣਨ ਜਾ ਰਹੀ ਹੈ। ਸੀਗਾ ਢਾਈ ਸਾਲਾਂ ਦੇ ਵਿੱਚ ਤੁਸੀਂ ਕੀ ਕਰ ਲਿਆ? ਹੁਣ ਤੁਸੀਂ ਬੈਨਰ ਲਗਾ ਰਹੇ ਹੋ ਆਪ ਦੀ ਸਰਕਾਰ, ਆਪ ਦਾ ਐਮਐਲਏ।
ਮੈਂ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਢਾਈ ਸਾਲ ਪਹਿਲਾਂ ਤੁਹਾਡੇ ਜਿਹੜੇ ਬਾਨਵੇਂ ਜਿੱਤੇ ਸੀ ਨਾ, ਜਿਵੇਂ ਕਹਿੰਦੇ ਹੁੰਦੇ ਆ ਵੀ ਲੋਕ ਬਦਲਾਅ ਲਿਆਉਣਾ ਚਾਹੁੰਦੇ ਸੀ, ਅੰਨੇ ਦੇ ਪੈਰ ਹੇਠ ਆ ਗਿਆ ਬਟੇਰ ਤੋਂ ਕਹਿੰਦਾ ਮੈਂ ਬਹੁਤ ਵੱਡਾ ਸ਼ਿਕਾਰੀ ਆ। ਇਹਨਾਂ ਦੇ ਜਿਹੜਾ ਆਕਾ ਉਹ ਅੰਦਰ ਆ, ਇਹ ਉਹਦੇ ਮੂੰਹ ਵੱਲ ਦੇਖਦੇ ਆ। ਇਹਨਾਂ ਨੂੰ ਤਾਂ ਕਾਰਪੋਰੇਸ਼ਨ ਨੂੰ ਤਾਲਾ ਲਾ ਦੇਣਾ ਚਾਹੀਦਾ।
ਸੋ ਅੱਜ ਜਿੱਥੇ ਕਿ ਹੁਣ ਪੰਜਾਬ ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਹੀ, ਯਾਨੀ ਕਿ ਉਸ ਦੇ ਨਤੀਜਿਆਂ ਤੋਂ ਬਾਅਦ ਹੀ ਐਲਾਨ ਹੋ ਜਾਂਦਾ ਹੈ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ, ਯਾਨੀ ਕਿ ਜ਼ਿਮਨੀ ਚੋਣਾਂ ਦਾ। ਹੁਣ ਜ਼ਿਮਨੀ ਚੋਣਾਂ ਦੇ ਵਿੱਚ ਇੰਟਰਸਟਿੰਗ ਕੀ ਹੈ ਤੁਹਾਨੂੰ ਦੱਸ ਦਈਏ, ਕਿਉਂਕਿ ਜਿਹੜੀਆਂ ਲੋਕ ਸਭਾ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁਣ ਜਿੱਤਦੇ ਨੇ ਕਾਂਗਰਸ ਤੋਂ, ਲੇਕਿਨ ਜਦੋਂ ਬਾਈ ਇਲੈਕਸ਼ਨ ਦਾ ਐਲਾਨ ਹੁੰਦਾ ਹੈ ਉਦੋਂ ਇੱਕ ਹੋਰ ਐਲਾਨ ਸਾਹਮਣੇ ਆ ਜਾਂਦਾ ਹੈ ਕਿ ਮੌਜੂਦਾ ਮੁੱਖ ਮੰਤਰੀ ਯਾਨੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੁਣੇ ਜਲੰਧਰ ਦੇ ਵਿੱਚ ਰਿਹਾਇਸ਼ ਲੈ ਕੇ ਲੈਣਗੇ ਤੇ ਇਹਨਾਂ ਬਾਈ ਇਲੈਕਸ਼ਨ ਨੂੰ ਖੁਦ ਆਪਣੇ ਪਾਰਟੀ ਜਿਹੜੇ ਨੇ ਉਹਨਾਂ ਨੂੰ ਸਪੋਰਟ ਕਰਨਗੇ। ਹੁਣ ਅੱਜ ਸਾਡੇ ਨਾਲ ਮੌਜੂਦ ਨੇ ਜਲੰਧਰ ਤੋਂ ਸੁਰਿੰਦਰ ਕੌਰ ਜੀ, ਜਿਨ੍ਹਾਂ ਨੂੰ ਕਾਂਗਰਸ ਦੇ ਵੱਲੋਂ ਟਿਕਟ ਮਿਲੀ ਹੈ ਤੇ ਕਾਂਗਰਸ ਨੂੰ ਸਪੋਰਟ ਕਰ ਰਹੇ ਨੇ ਇਸ ਸਮੇਂ। ਮੈਮ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ?
ਬਿਲਕੁਲ ਠੀਕ।
ਜਾਂਦੀ ਹੈ। ਹੁਣ ਜਲੰਧਰ ਦੇ ਬਾਈ ਇਲੈਕਸ਼ਨ ਆ ਗਏ ਨੇ, ਸ਼ੀਤਲ ਅੰਗੁਰਾਲ ਹੁਣੇ, ਕਿਉਂਕਿ ਉਹਨਾਂ ਨੇ ਦੋ ਤੋਂ ਢਾਈ ਸਾਲ ਕਹਿ ਲਓ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਦੀ ਵੋਟਾਂ ਲਈ ਲੜੇ ਸੀਗੇ, ਜਿੱਤੇ ਵੀ ਸੀਗੇ ਆਮ ਆਦਮੀ ਪਾਰਟੀ ਤੋਂ, ਲੇਕਿਨ ਹੁਣ ਮੁੜ ਤੋਂ ਫਿਰ ਵਿਧਾਇਕੀ ਤੇ ਆ ਗਏ ਨੇ, ਲੇਕਿਨ ਪਾਰਟੀ ਚੇਂਜ ਹੋ ਗਈ ਨੇ, ਜਿਨ੍ਹਾਂ ਕਰਕੇ ਕਿ ਹੁਣ ਬਾਈ ਇਲੈਕਸ਼ਨ ਹੋ ਰਹੇ ਨੇ। ਕਿਵੇਂ ਦੇਖ ਰਹੇ ਹੋ ਇਸ ਵਾਰ ਇਲੈਕਸ਼ਨ ਨੂੰ ਜੀ ਤੁਸੀਂ?
ਦੇਖੋ, ਜਿਹੜੀ ਸ਼ੀਤਲ ਅੰਗੁਰਾਲ ਦੀ ਗੱਲ ਹੈ, ਉਹ ਵਿਧਾਇਕ ਚੁਣਿਆ ਗਿਆ ਸੀ ਇੱਥੇ ਜਲੰਧਰ ਵੈਸਟ ਤੋਂ।
ਜੀ,
ਉਹਦਾ ਪਰਸਨਲ ਕੀ ਇੰਟਰਸਟ ਹੈਗਾ ਕਿ ਉਹਨੇ ਪਾਰਟੀ ਛੱਡੀ ਤੇ ਕਿਉਂ ਉਹਨੇ ਬੀਜੇਪੀ ਜੁਆਇਨ ਕੀਤੀ, ਤੇ ਉਹਦੇ ਨਾਲ ਗੱਲ ਕਰੋ ਤਾਂ ਬੈਟਰ ਹੈ।
ਹੂੰ ਜੀ ਜ਼ਰੂਰ। ਅੱਛਾ, ਤੁਹਾਨੂੰ ਵੈਸੇ ਕੀ ਲੱਗਦਾ, ਕਿਉਂਕਿ ਕਾਰਨ ਕਈ ਹੁੰਦੇ ਨੇ, ਕਿਉਂਕਿ ਤੁਸੀਂ ਵੀ ਸਿਆਸੀ ਪੁਰਾਣਾ ਕਾਂਗਰਸ ਨਾਲ ਤੁਹਾਡਾ ਨਾਤਾ ਰਿਹਾ ਜੀ, ਇਹ ਕਾਰਨ ਕੀ ਬਣ ਜਾਂਦੇ ਕਿ ਆਖਿਰਕਾਰ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਹੋਏ ਸੀ ਕਿ ਲੋਕ ਪਾਰਟੀਆਂ ਬਦਲ ਕੇ ਦੂਸਰੀ ਪਾਰਟੀ ਨੂੰ ਟਿਕਟ ਮਿਲ ਗਈ, ਉੱਥੋਂ ਆਪਾਂ ਚੋਣ ਲੜ ਰਹੀ। ਕਾਰਨ ਕੋਈ ਖਾਸ ਤੁਸੀਂ ਦੱਸ ਸਕਦੇ ਹੋ ਕਿ ਕੀ ਕਾਰਨ ਹੋ ਸਕਦਾ, ਤੁਹਾਨੂੰ ਕੀ ਲੱਗਦਾ? ਆ ਵੈਸੇ ਗੱਲ ਕਰ ਰਹੇ ਹਾਂ।
ਦੇਖੋ ਜੀ, ਇਹਦੇ ਵਿੱਚ ਪਬਲਿਕ ਦਾ ਕੋਈ ਹਿੱਤ ਨਹੀਂ, ਇਹਨਾਂ ਦੇ ਜਿਹੜੇ ਆ ਪਰਸਨਲ ਆਪਣੇ ਨਿੱਜੀ ਹਿੱਤ ਹੈਗੇ ਆ, ਇਹ ਨਿੱਜੀ ਹਿੱਤਾਂ ਲਈ ਕੰਮ ਕਰਦੇ ਆ।
ਹੂੰ ਜੀ, ਹੂੰ
ਜਦੋਂ ਇਹਨਾਂ ਨੇ ਦੇਖ ਲਿਆ ਕਿ ਸਾਡੀਆਂ ਜਿਹੜੀਆਂ ਪਰਸਨਲ ਕੋਈ ਜ਼ਰੂਰਤਾਂ ਹੈਗੀਆਂ ਇੱਧਰੋਂ ਨਹੀਂ ਫੁੱਲਫਿਲ ਹੁੰਦੀਆਂ, ਇਹ ਦੂਜੇ ਪਾਸੇ ਚਲੇ ਜਾਂਦੇ ਆ।
ਹੂੰ
ਜਿਹੜੇ ਲੋਕ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਆ, ਲੋਕ ਲੋਕਾਂ ਲਈ ਪਾਲਿਸੀਜ਼ ਬਣਾਉਣਾ ਚਾਹੁੰਦੇ ਉਹਨਾਂ ਦੇ ਹਿੱਤ ਦੇ ਵਿੱਚ, ਉਹ ਲੋਕਾਂ 'ਚ ਰਹਿ ਕੇ ਉਹ ਪਾਰਟੀਆਂ ਨਹੀਂ ਬਦਲਦੇ, ਉਹ ਲੋਕ ਹਿੱਤ ਦੇ ਕੰਮ ਕਰਦੇ ਆ। ਔਰ ਜਿਹੜੀ ਜੰਪਿੰਗ ਹੈਗੀ ਇੱਕ ਪਾਰਟੀ ਤੋਂ ਦੂਜੀ ਪਾਰਟੀ ਤੱਕ, ਇਹ ਇਹਨਾਂ ਦੇ ਨਿੱਜੀ ਹਿੱਤ ਆ। ਔਰ ਜਿਹੜੇ ਦਲ ਬਦਲੂ ਲੋਕ ਆ, ਇਹਨਾਂ ਨੂੰ ਜਲੰਧਰ ਵੈਸਟ ਦੇ ਲੋਕਾਂ ਨੇ ਪੂਰੀ ਤਰ੍ਹਾਂ ਨਕਾਰਨਾ।
ਹੂੰ
ਔਰ ਜਿਸ ਤਰ੍ਹਾਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਦਲ ਬਦਲੂਆਂ ਨੂੰ ਨਕਾਰ ਦਿੱਤਾ, ਇਦਾਂ ਹੀ ਇੱਕ ਤਰਫੀ ਜਿਹੜੀ ਹੈ ਜਿੱਤ ਕਾਂਗਰਸ ਪਾਰਟੀ ਹਾਸਲ ਕਰੇਗੀ।
ਹੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੇ ਖੁਦ ਜਲੰਧਰ ਵਿੱਚ ਰਿਹਾਇਸ਼ ਕਰ ਰਹੇ ਆਪਣੇ ਪਰਿਵਾਰ ਦੇ ਨਾਲ। ਜਲੰਧਰ ਦੇ ਬਾਈ ਇਲੈਕਸ਼ਨ ਹੈ, ਸਪੋਰਟ ਕਰਨਗੇ ਆਪਣੇ ਕੈਂਡੀਡੇਟ ਨੂੰ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਖੁਦ ਮੁੱਖ ਮੰਤਰੀ ਪੰਜਾਬ ਜਲੰਧਰ ਚ ਆ ਗਏ ਨੇ ਜੀ?
ਦੇਖੋ, ਮੁੱਖ ਮੰਤਰੀ ਪੰਜਾਬ ਲੋਕਾਂ ਨਾਲ ਧੱਕੇਸ਼ਾਹੀ ਕਰਨ ਲਈ ਇੱਥੇ ਆਏ ਆ ਕਿ ਪ੍ਰੈਸ਼ਰਾਈਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ, ਪੂਰੇ ਪ੍ਰਸ਼ਾਸਨ ਨੂੰ ਤਾਮ-ਝਾਮ ਪੂਰਾ ਲਾ ਕੇ, ਪੂਰਾ ਤੰਤਰ ਲਗਾ ਕੇ ਸਰਕਾਰੀ, ਕਿ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ ਅਸੀਂ ਆਪਣਾ ਕੈਂਡੀਡੇਟ ਜਿਤਾ ਲਈਏ।
ਹੂੰ ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਢਾਈ ਸਾਲ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਆਈ ਹੈ ਤੇ ਤੁਹਾਡਾ ਹੀ ਐਮਐਲਏ ਸੀਗਾ, ਢਾਈ ਸਾਲਾਂ ਦੇ ਵਿੱਚ ਤੁਸੀਂ ਕੀ ਕਰ ਲਿਆ? ਹੁਣ ਤੁਸੀਂ ਬੈਨਰ ਲਗਾ ਰਹੇ ਹੋ ਆਪ ਦੀ ਸਰਕਾਰ, ਆਪ ਦਾ ਐਮਐਲਏ। ਮੈਂ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਢਾਈ ਸਾਲ ਪਹਿਲਾਂ ਤੁਹਾਡੇ ਜਿਹੜੇ ਬਾਨਵੇਂ ਜਿੱਤੇ ਸੀ ਨਾ, ਜਿਵੇਂ ਕਹਿੰਦੇ ਹੁੰਦੇ ਆ ਵੀ ਲੋਕ ਬਦਲਾਅ ਲਿਆਉਣਾ ਚਾਹੁੰਦੇ ਸੀ, ਅੰਨੇ ਦੇ ਪੈਰ ਹੇਠ ਆ ਗਿਆ ਬਟੇਰ ਤੋਂ ਕਹਿੰਦਾ ਮੈਂ ਬਹੁਤ ਵੱਡਾ ਸ਼ਿਕਾਰੀ ਆ।
ਹੂੰ
ਇਸ ਕਰਕੇ ਤੁਸੀਂ ਬਾਨਵੇਂ ਜਿਤਾ ਲਏ ਸੀ, ਹੁਣ ਤੁਹਾਡੇ ਇਕਾਨਵੇਂ ਰਹਿ ਗਏ ਆ। ਹੁਣ ਤੁਹਾਡੇ ਇਕਾਨਵੇਂ ਜਿਹੜੇ ਵਿਧਾਇਕ ਆ, ਨਾਲ ਤੁਹਾਡੇ ਜਿਹੜੇ ਕੈਬਨਿਟ ਮਿਨਿਸਟਰ ਆ, ਸੱਤ ਤੁਹਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਆ ਔਰ ਤਿੰਨ ਤੁਹਾਡੇ ਜਿਹੜੇ ਨਵੇਂ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ ਆ, ਤੁਸੀਂ ਸਾਰਿਆਂ ਨੂੰ ਇੱਥੇ ਲਿਆ ਕੇ ਬਿਠਾ ਦਿੱਤਾ।
ਹੂੰ
ਇੱਕ ਬੀਬੀ ਦਾ ਇੰਨਾ ਡਰ ਹੈ ਤੁਹਾਨੂੰ?
ਹੂੰ
ਬੂਥ ਲੈਵਲ ਤੇ ਤੁਸੀਂ ਕੈਬਨਿਟ ਮਿਨਿਸਟਰ ਦੇ ਕੋਲੋਂ ਮਤਲਬ ਬੂਥ ਉਹਨਾਂ ਨੂੰ ਸੰਭਾਲ ਦਿੱਤੇ ਆ ਕਿ ਤੁਹਾਨੂੰ ਆਪਣੀ ਕਾਰਗੁਜ਼ਾਰੀ ਤੇ ਭਰੋਸਾ ਨਹੀਂ? ਤੁਹਾਨੂੰ ਪਤਾ ਕਿ ਅਸੀਂ ਕੁਝ ਨਹੀਂ ਕੀਤਾ, ਤੁਹਾਨੂੰ ਪਤਾ ਕਿ ਅਸੀਂ ਨਸ਼ਾਖੋਰੀ ਤੋਂ ਇਲਾਵਾ ਇੱਥੇ ਕੁਝ ਨਹੀਂ ਕੀਤਾ, ਤੁਹਾਨੂੰ ਪਤਾ ਕਿ ਸਮਾਜਿਕ ਬੁਰਾਈਆਂ, ਸਮਾਜਿਕ ਕੁਰੀਤੀਆਂ ਦੇਣ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਇੱਥੇ ਕੁਝ ਨਹੀਂ ਕੀਤਾ। ਇਹਨਾਂ ਦੇ ਜਿਹੜਾ ਆਕਾ ਉਹ ਅੰਦਰ ਆ, ਇਹ ਉਹਦੇ ਮੂੰਹ ਵੱਲ ਦੇਖਦੇ ਆ। ਦੇਖੋ, ਪੰਜਾਬ ਦੇ ਵਿੱਚ ਵੀ ਜਿਹੜੀ ਆ ਇਹ ਸ਼ਰਾਬ ਘੁਟਾਲਾ, ਜਿੱਦਾਂ ਦਿੱਲੀ ਦੀ ਨੀਤੀ ਤੇ ਕੰਮ ਹੋਇਆ, ਪੰਜਾਬ 'ਚ ਵੀ ਉਹੀ ਨੀਤੀ ਸੀਗੀ ਔਰ ਪੰਜਾਬ 'ਚ ਵੀ ਇਹ ਸਾਰੀ ਜਾਂਚ ਹੋਣੀ ਚਾਹੀਦੀ ਹੈ।
ਹੂੰ
ਔਰ ਪੰਜਾਬ ਦੇ ਜਿਹੜੇ ਮਿਨਿਸਟਰ ਇੱਥੇ ਅੱਡੇ ਲਾ ਕੇ ਬੈਠੇ ਆ, ਇਹ ਸਾਰੇ ਸਲਾਖਾਂ ਪਿੱਛੇ ਜਾਣੇ ਆ।
ਕਿਉਂਕਿ ਸਪੋਰਟ ਤਾਂ ਤੁਹਾਡੇ ਕੋਲ ਵੀ ਸਾਬਕਾ ਮੁੱਖ ਮੰਤਰੀ ਨੇ, ਉਹ ਲੋਕ ਸਭਾ ਚੋਣਾਂ ਜਿੱਤੇ ਸੀਗੇ ਚਰਨਜੀਤ ਸਿੰਘ ਚੰਨੀ ਹੋਣੇ।
ਜੀ।
ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਆ ਗਏ ਨੇ, ਇੱਕ ਵੱਡੀ ਗੱਲ ਹੁੰਦੀ ਮੁੱਖ ਮੰਤਰੀ ਦਾ ਆਉਣਾ। ਉਹਨਾਂ ਨਾਲ ਤੁਸੀਂ ਮਿਲੇ ਹੋ, ਉਹਨਾਂ ਨੇ ਤੁਹਾਡੇ ਵੱਲੋਂ ਕੀ ਉਹਨਾਂ ਵੱਲੋਂ ਕੀ ਸਪੋਰਟ ਮਿਲ ਰਹੀ ਹੈ ਜੀ?
ਦੇਖੋ, ਜੇ ਆਪਾਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੱਲੀ ਚੰਨੀ ਹੋਣਾ ਦੀ ਗੱਲ ਕਰੀਏ, ਉਹਨਾਂ ਨੇ ਇੱਕ ਇਤਿਹਾਸਿਕ ਜਿਹੜਾ ਕੰਮ ਕੀਤੇ ਆ, ਇੱਕ ਸੌ ਗਿਆਰਾਂ ਦਿਨਾਂ ਦੀ ਸਰਕਾਰ ਦੇ ਅੰਦਰ ਉਹਨਾਂ ਨੇ ਉਹ ਕਰਕੇ ਦੱਸ ਦਿੱਤਾ ਜਿਹੜਾ ਇਹ ਅੱਜ ਤੱਕ ਨਹੀਂ ਕਰ ਸਕੇ। ਇਹ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਝੂਠ ਦਾ ਪੁਲੰਦਾ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਨੇ ਕੰਮ ਕਰਕੇ ਦਿਖਾਇਆ, ਲੋਕ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ ਔਰ ਇੰਨਾ ਵੱਡਾ ਫਤਵਾ ਜਿਹੜਾ ਜਲੰਧਰ ਸੀਟ ਤੋਂ, ਪਾਰਲੀਮੈਂਟ ਸੀਟ ਤੋਂ ਉਹਨਾਂ ਨੂੰ ਮਿਲਿਆ, ਉਹ ਐਵੇਂ ਨਹੀਂ ਮਿਲਿਆ। ਲੋਕ ਜਿਹੜੇ ਆ, ਲੋਕਾਂ ਨੂੰ ਪਤਾ ਕਿ ਵਿਕਾਸ ਦਾ ਦੂਜਾ ਨਾਂ ਕਾਂਗਰਸ ਪਾਰਟੀ ਆ।
ਹੂੰ
ਜਦੋਂ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਦੇ ਵਿੱਚ ਬਹੁਤ ਵਿਕਾਸ ਹੋਇਆ ਔਰ ਸਾਡਾ ਜਿਹੜਾ ਮੈਂਬਰ ਆਫ ਪਾਰਲੀਮੈਂਟ ਚੁਣਿਆ ਗਿਆ, ਸਾਡੀ ਜਿਮਨੀ ਚੋਣ ਅਸੀਂ ਜਿੱਤਣ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜੇ ਨਗਰ ਨਿਗਮਾਂ ਦੇ ਇਲੈਕਸ਼ਨ ਆ ਰਹੇ ਆ, ਉਹਦੇ 'ਚ ਸਾਡੀ ਕਾਂਗਰਸ ਦੀ ਕਾਰਪੋਰੇਸ਼ਨ ਬਣਨ ਜਾ ਰਹੀ ਹੈ।
ਇੱਥੇ ਹੀ ਬਸ ਨਹੀਂ, ਦੋ ਹਜ਼ਾਰ ਸਤਾਈ ਚ ਅਸੀਂ ਪੰਜਾਬ ਦੇ ਵਿੱਚ ਸਰਕਾਰ ਵੀ ਬਣਾ ਰਹੇ ਹਾਂ ਔਰ ਆਉਣ ਵਾਲੇ ਜਿਹੜੇ ਸਾਡੇ ਸੈਂਟਰ ਦੇ ਇਲੈਕਸ਼ਨ ਹੋਊਗੇ, ਕੇਂਦਰ ਦੇ, ਉਹਦੇ 'ਚ ਵੀ ਅਸੀਂ ਆਪਣੀ ਜਿਹੜੀ ਵਧੀਆ ਭੂਮਿਕਾ ਨਿਭਾਵਾਂਗੇ ਤੇ ਸਰਕਾਰ ਬਣਾਵਾਂਗੇ।
ਹੂੰ। ਤੁਸੀਂ- ਤੁਸੀਂ ਜਿਵੇਂ- ਜੀ ਜੀ ਜ਼ਰੂਰ। ਜਿਵੇਂ ਤੁਸੀਂ ਕਿਹਾ ਕਿ ਅ, ਮੁੱਖ ਮੰਤਰੀ ਚੰਨੀ ਹੋਣਾ ਨੇ ਆਹ ਜਿਹੜੇ ਆਖਰੀ ਦਿਨ ਜਦੋਂ ਰਹੇ ਨੇ ਉਹ, ਤੇ ਉਹਨਾਂ ਦਿਨਾਂ 'ਚ ਕੰਮ ਕਾਫੀ ਕਰਕੇ ਦਿਖਾਏ, ਕਿਉਂਕਿ ਜਦੋਂ ਸਰਕਾਰ ਦੇ ਆਖਰੀ ਦਿਨ ਹੁੰਦੇ ਨੇ, ਉਦੋਂ ਹਰ ਇੱਕ ਸਰਕਾਰਾਂ ਕੰਮ ਤਾਂ ਕਰਦੀਆਂ ਨੇ ਜੀ।
ਹਾਂਜੀ। ਹੂੰ ਹੂੰ।
ਹੁਣ ਕਾਰਨ ਉਹਦਾ ਇਹ ਵੀ ਤਾਂ ਹੋ ਸਕਦਾ ਕਿ ਨਹੀਂ, ਕਿਉਂਕਿ ਉਸ ਤੋਂ ਬਾਅਦ ਗਿਆ- ਡੇ- ਅ, ਦੋ ਢਾਈ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ ਇਲੈਕਸ਼ਨ ਹੋਣੇ ਸੀਗੇ, ਤਾਂ ਸਰਕਾਰ ਤੇਜ਼ ਹੋ ਜਾਂਦੀ ਹੈ। ਉਹਨਾਂ ਕੋਲ ਤਾਂ ਸਮਾਂ ਹੀ ਹੁੰਦਾ ਸੀ ਕਿ ਲਾਸਟ ਲਾਸਟ ਟਾਈਮ ਆ, ਤੇ ਇਹ ਵੀ ਕਾਰਨ ਹੋ ਸਕਦਾ ਉਹਦਾ।
ਗੱਲ ਇਹ ਹੈ, ਸਮਾਂ ਘੱਟ ਜਾਂ ਵੱਧ, ਜੇ ਇੱਕ ਸੌ ਗਿਆਰਾਂ ਦਿਨ ਸੀ ਤਾਂ ਉਹਨਾਂ ਨੇ ਉਹਨਾਂ ਨੂੰ ਯੂਟੀਲਾਈਜ਼ ਕੀਤਾ।
ਹੂੰ। ਜੀ
ਉਹਦਾ ਮਤਲਬ ਇਹ ਨਹੀਂ ਸੀ ਕਿ ਉਹਨਾਂ ਕੋਲ ਟਾਈਮ ਘੱਟ ਆ।
ਹੂੰ।
ਉਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਸੀ, ਉਹਨਾਂ ਨੂੰ ਕੰਮ ਕਰਨਾ ਆਉਂਦਾ ਔਰ ਲੋਕ ਉਹਨਾਂ ਨੂੰ ਇਸੇ ਕਰਕੇ ਪਿਆਰ ਕਰਦੇ ਆ ਔਰ ਅੱਗਿਓਂ ਵੀ ਉਹ ਸਾਡੇ ਆਉਣ ਵਾਲੇ ਮੁੱਖ ਮੰਤਰੀ ਹੋਣਗੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੋਏਗੀ।
ਦੇਖੋ, ਮੇਨ ਮੁੱਦਾ ਸਾਡਾ ਵੀ ਇਹੀ ਹੁੰਦਾ ਕਿ ਸਾਡੇ ਲੋਕਾਂ ਨੂੰ, ਸਾਡੇ ਪੰਜਾਬ ਦੇ ਨਿਵਾਸੀਆਂ ਨੂੰ, ਉਹਨਾਂ ਨੂੰ ਸਾਡੇ ਜਿਹੜੇ ਅਹੁਦੇਦਾਰ ਆ, ਤੁਸੀਂ ਜਿਵੇਂ ਆਓਗੇ ਜਾਂ ਜਿਹੜੇ ਵੀ ਆਉਂਦੇ ਨੇ, ਉਹਨਾਂ ਦਾ ਇੱਕ ਸਹਾਰਾ ਹੋਵੇ ਲੋਕਾਂ ਦੀ ਭਲਾਈ ਵਾਸਤੇ। ਲੋਕ ਜਿਹੜੇ ਵੀ ਆਉਂਦੇ ਨੇ, ਕਿਉਂਕਿ ਲੋਕ ਮਤ ਮਤਲਬ ਕਿ ਲੋਕਾਂ ਦੇ ਲੋਕਾਂ ਨੇ ਆਪਣਾ ਮਤ ਕਰਕੇ ਤੁਹਾਨੂੰ ਚੁਣਿਆ ਤੇ ਤੁਸੀਂ ਵੀ ਲੋਕਾਂ ਦੇ ਲਈ ਕੋਈ ਵਧੀਆ ਕਰੋ। ਅੱਛਾ, ਹੁਣ ਇੱਕ ਜੋ ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਲੰਧਰ ਵੈਸਟ ਦੇ ਲਈ ਬਹੁਤ ਸਾਰੀਆਂ ਉਮੀਦਵਾਰੀਆਂ ਭਰੀਆਂ ਗਈਆਂ ਨੇ, ਕੁਝ ਤਾਂ ਜਿਹੜੀਆਂ ਪਾਰਟੀਆਂ ਨੇ ਤੇ ਆਜ਼ਾਦ ਉਮੀਦਵਾਰ ਵੀ ਬਹੁਤ ਨੇ, ਕਿਉਂਕਿ ਕਹਿ ਲਓ ਕਿ ਜਲੰਧਰ ਵੈਸਟ ਦੇ ਇਲੈਕਸ਼ਨ ਜਿਹੜੇ ਇੱਕ ਤਰੀਕੇ ਨਾਲ ਹਾਈਲਾਈਟਡ ਇਲੈਕਸ਼ਨ ਹੋਣਗੇ, ਕਿਉਂਕਿ ਲੋਕ ਸਭਾ ਦੀ ਚੋਣਾਂ ਦੇ ਅਹ, ਨਤੀਜਾ ਤੋਂ ਬਾਅਦ ਹੀ ਉਹਨਾਂ ਦਾ ਅਨਾਉ- ਜਿਹੜੀ ਅਨਾਉਂਸਮੈਂਟ ਹੋ ਜਾਂਦੀ ਹੈ। ਆਜ਼ਾਦ ਉਮੀਦਵਾਰ ਬਹੁਤ ਨੇ ਜੀ, ਤੇ ਜਿਨ੍ਹਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਉਮੀਦਵਾਰ। ਸ਼੍ਰੋਮਣੀ ਅਕਾਲੀ ਦਲ ਦਾ ਜੋ ਹੁਣ ਧੜਾ ਚੱਲ, ਜੇ ਤੁਹਾਨੂੰ ਪਤਾ ਹੋਵੇ ਜੀ, ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਦੋ ਧੜੇ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੁਣੇ ਅਸਤੀਫਾ ਦੇਣੀ ਆ, ਉਹਨਾਂ ਦੀ ਪ੍ਰਧਾਨਗੀ ਤੋਂ ਉਹਨਾਂ ਨੂੰ ਹਟਾ ਦੇਣ। ਤੁਹਾਨੂੰ ਕੀ ਲੱਗਦਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜਾ ਕੈਂਡੀਡੇਟ ਬੀਬੀ ਸੁਰਜੀਤ ਕੌਰ ਨਾਲ ਧੱਕਾ ਹੋਇਆ, ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ।
ਜੀ
ਮੈਂ ਧੜੇਬੰਦੀ ਤੇ ਨਹੀਂ ਜਾਵਾਂਗੀ।
ਹੂੰ।
ਧੜੇ ਬਣਨ, ਉਹ ਆਪਣੀ ਪਾਰਟੀ ਲਈ ਕੀ ਕਰਦੇ, ਉਹਨਾਂ ਦਾ ਨਿੱਜੀ ਫੈਸਲਾ ਹੈਗਾ, ਪਰ ਇੱਕ ਬੀਬੀ ਦੇ ਨਾਲ ਉਹਨਾਂ ਨੇ ਜਿਹੜਾ ਧੱਕਾ ਕੀਤਾ, ਉਹ ਬਹੁਤ ਮਾੜੀ ਗੱਲ ਹੈ ਔਰ ਬੀਬੀ ਨੂੰ ਕਦੇ ਵੀ ਇਦਾਂ ਦੀ ਜਿਹੜੀ ਪਾਰਟੀ ਨੂੰ, ਇਦਾਂ ਦੇ ਲੀਡਰਾਂ ਨੂੰ ਸਪੇਅਰ ਨਹੀਂ ਕਰਨਾ ਚਾਹੀਦਾ।
ਬੀਬੀ ਉਹਨਾਂ ਨੂੰ।
ਹਾਂਜੀ।
ਤੇ ਹੁਣ ਗੱਲ ਕਰ ਲੈਂਦੇ ਹਾਂ ਮੁੱਖ ਮੰਤਰੀ ਪੰਜਾਬ ਉਹਨਾਂ ਦੀ। ਤੁਹਾਨੂੰ ਲੱਗਦਾ ਕਿ ਜਲੰਧਰ ਚ ਆਏ ਨੇ, ਫਰਕ ਪਾਊਗਾ ਲੋਕਾਂ ਤੇ, ਜਿਵੇਂ ਤੁਸੀਂ ਪਹਿਲਾਂ ਵੀ ਹਾਲੇ ਕਿਹਾ ਵਾ?
ਆਪਣੇ ਭਗਵੰਤ ਮਾਨ ਸਾਹਿਬ?
ਹਾਂਜੀ ਹਾਂਜੀ ਭਗਵੰਤ ਮਾਨ ਸਾਹਿਬ ਹੋਣੇ ਜਲੰਧਰ ਚ ਆਏ ਨੇ। ਇੱਕ ਇੱਕ ਤਾਂ ਇਹ ਤਾਂ ਹੁੰਦਾ ਨਾ ਕਿ ਜਦੋਂ ਹੁਣ ਤੁਸੀਂ ਜਿਵੇਂ ਕਿਹਾ ਕਿ ਹੋਰ ਵੀ ਬਹੁਤ ਸਾਰੇ ਕੈਬਨਿਟ ਮਿਨਿਸਟਰ ਨੇ ਜਿਹੜੇ ਜਲੰਧਰ ਦੇ ਵਿੱਚ ਖੁਦ, ਕਿਉਂਕਿ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ, ਕੁਲਦੀਪ ਸਿੰਘ ਧਾਲੀਵਾਲ ਹੁਣੇ ਖੁਦ ਬੈਨਰ ਲਗਾ ਰਹੇ ਸੀਗੇ ਜੀ ਕੰਧਾਂ ਦੇ ਉੱਪਰ।
ਹਾਂਜੀ।
ਇਹਦਾ ਫਰਕ ਪੈਂਦਾ ਹੈ?
ਮੈਂ ਮੈਂ ਵੀ ਦੇਖਿਆ ਉਹਨਾਂ ਨੂੰ।
ਜੀ ਜੀ
ਧਾਲੀਵਾਲ ਸਾਹਿਬ ਨੂੰ ਆਪ ਬੈਨਰ ਲਗਾਉਂਦੇ ਆ ਔਰ ਬੜੀ ਅ, ਤਾਕਤ ਦੇ ਨਾਲ ਉਹ ਡਿੱਗਦੇ ਡਿੱਗਦੇ ਨੂੰ ਅ, ਸੰਭਾਲਦੇ ਵੀ ਪਏ ਸੀ।
ਜੀ ਜੀ
ਉਹਨਾਂ ਦੀ ਫੋਟੋ ਵੀ ਸੀ ਵਿੱਚ, ਕਿਤੇ ਉਹਨਾਂ ਨੂੰ ਲੱਗਦਾ ਸੀ ਕਿ ਮੇਰੀ ਫੋਟੋ ਜ਼ਮੀਨ ਤੇ ਨਾ ਡਿੱਗ ਜਾਵੇ, ਪਰ ਜਿਹੜੇ ਕਿਰਦਾਰ ਜ਼ਮੀਨ ਤੇ ਡਿੱਗੇ ਪਏ ਆ, ਉਹਨਾਂ ਨੂੰ ਕਿੱਦਾਂ ਸੰਭਾਲਣਗੇ?
ਹੂੰ। ਹੂੰ ਤੁਸੀਂ ਦੱਸ ਸਕਦੇ ਹੋ ਕਿ ਵੈਸਟ ਲਈ ਹੁਣ ਕਾਂਗਰਸ ਜਾਂ ਸੁਰਿੰਦਰ ਕੌਰ ਅੱਗੇ ਅੱਗੇ ਕਿਵੇਂ ਕੰਮ ਕਰੇਗੀ, ਕਿਹੜੀ ਕਿਹੜੀ ਸਾਰੀ ਚੀਜ਼ਾਂ ਨੇ? ਕਿਉਂਕਿ ਜਲੰਧਰ ਵੈਸਟ ਦੀ ਗੱਲ ਕਰੀਏ, ਲੋਕਾਂ ਦਾ ਜਦੋਂ ਅਸੀਂ ਆਲਾ ਦੁਆਲਾ ਗੱਲਬਾਤ ਕਰਦੇ ਹਾਂ, ਕਹਿੰਦੇ ਸੱਟੇਬਾਜ਼ੀ ਤੇ ਨਸ਼ਾ ਜਲੰਧਰ ਵੈਸਟ ਵਿੱਚ ਵੀ ਬਹੁਤ ਜਾਂਦਾ ਹੈ, ਦੋ ਨੰਬਰ ਦਾ ਕੰਮ ਇੱਥੇ ਬਹੁਤ ਹੁੰਦਾ। ਉਹਨੂੰ ਕਿਵੇਂ ਦੇਖਦੇ ਹੋ ਜੀ, ਕਿਵੇਂ ਕਰੋਗੇ?
ਦੇਖੋ, ਜਦੋਂ ਦੀ ਇਹਨਾਂ ਦੀ ਸਰਕਾਰ ਆਈ ਨਾ ਢਾਈ ਸਾਲ, ਉਦੋਂ ਤੋਂ ਤਾਂ ਬੇੜਾ ਹੀ ਗਰਕ ਹੋ ਗਿਆ।
ਹੂੰ ਹੂੰ।
ਔਰ ਜਲੰਧਰ ਵੈਸਟ ਸਾਡਾ ਇੰਨਾ ਸਾਫ਼ ਸੁਥਰਾ ਇਲਾਕਾ, ਇੰਨੇ ਵਧੀਆ ਲੋਕ ਇੱਥੇ ਰਹਿੰਦੇ, ਇੰਨੇ ਅੱਛੇ ਪਰਿਵਾਰ ਰਹਿੰਦੇ ਆ।
ਕਿਉਂਕਿ ਤੁਹਾਡੀ ਰਿਹਾਇਸ਼ ਆਪਣੀ ਇੱਥੇ ਵੈਸਟ ਵਿੱਚ ਹੈ ਜੀ।
ਇਸ ਹਾਂ, ਇਸ ਕਾਂਗਰਸ, ਇਸ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਬਦਨਾਮ ਕਰਕੇ ਰੱਖ ਦਿੱਤਾ। ਔਰ ਜਦੋਂ ਕਾਂਗਰਸ ਦੀ ਸਰਕਾਰ ਸੀ ਨਾ, ਇਹੋ ਹੀ ਜਲੰਧਰ ਵੈਸਟ ਜਿਹੜਾ, ਇਹਨੂੰ ਦੇਖਣ ਲੋਕ ਆਉਂਦੇ ਸੀਗੇ। ਇੱਥੇ ਚਲੋ ਮੂਲਭੂਤ ਜਿਹੜੀਆਂ, ਕਦੀ ਸੀਵਰੇਜ ਬੰਦ ਹੋ ਗਿਆ, ਕਦੀ ਕੋਈ ਲਾਈਟ ਖਰਾਬ ਹੋ ਗਈ, ਪਰ ਉਹ ਕੰਟੀਨਿਊਟੀ ਚੱਲਦੀ ਸੀ ਕਿ ਉਹਦੀ ਮੇਨਟੇਨੈਂਸ ਨਾਲ ਚੱਲਦੀ ਸੀਗੀ।
ਹੂੰ
ਜਦੋਂ ਦੀ ਹੁਣ ਇਹ ਸਰਕਾਰ ਆ ਗਈ ਆ, ਜਿਹੜੀ ਨਗਰ ਨਿਗਮ ਜਲੰਧਰ ਆ, ਉੱਥੋਂ ਕੋਈ ਸੇਵਾਵਾਂ ਜਿਹੜੀਆਂ ਮੁਹੱਈਆ ਨਹੀਂ ਹੋ ਰਹੀਆਂ। ਇਸ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਆ। ਤੁਸੀਂ ਦੇਖਿਆ ਹੀ ਹਾਲਾਤ ਸਾਰੇ, ਜੋ ਬੇਸਿਕ ਨੀਡਸ ਹੈਗੀਆਂ ਕਾਰਪੋਰੇਸ਼ਨ ਵੱਲੋਂ ਜੋ ਮੁਹੱਈਆ ਹੁੰਦੀਆਂ, ਉਹ ਨਹੀਂ ਪੂਰੀਆਂ ਹੋ ਰਹੀਆਂ। ਇਹਨਾਂ ਨੂੰ ਤਾਂ ਕਾਰਪੋਰੇਸ਼ਨ ਨੂੰ ਤਾਲਾ ਲਾ ਦੇਣਾ ਚਾਹੀਦਾ। ਉੱਥੇ ਜਿਹੜਾ ਵੀ ਕਮਿਸ਼ਨਰ ਆਉਂਦਾ, ਉਹਨੂੰ ਇੱਕ ਹਫ਼ਤਾ ਜਦੋਂ ਹੁੰਦਾ ਤਾਂ ਉਹਨੂੰ ਬਦਲ ਦਿੰਦੇ ਆ।
ਹੂੰ
ਮੈਨੂੰ ਨਹੀਂ ਪਤਾ ਉਹ ਕਮਿਸ਼ਨਰ ਇਹਨਾਂ ਲਈ ਮਤਲਬ ਇਹ ਕੀ ਚਾਹੁੰਦੇ ਆ ਕਮਿਸ਼ਨਰਸ ਦੇ ਕੋਲੋਂ, ਤੇ ਉਹ ਵਰਕ ਨਹੀਂ ਕਰ ਸਕਦਾ। ਉਹਨੂੰ ਜਦੋਂ ਮਾੜਾ ਜਿਹਾ ਸਮਝ ਲੱਗਦਾ ਕਿ ਜਲੰਧਰ 'ਚ ਅਸੀਂ ਕਿਹੜੇ ਕੰਮ ਕਰਨੇ ਆ, ਕਿੱਦਾਂ ਸੰਭਾਲਣਾ, ਉਦੋਂ ਉਹਦੀ ਬਦਲੀ ਕਰ ਦਿੰਦੇ ਆ। ਇਸ ਕਰਕੇ ਇਹਨਾਂ ਨੂੰ ਤਰੀਕਾ ਹੀ ਨਹੀਂ ਆਉਂਦਾ, ਇਹਨਾਂ ਨੂੰ ਸੇਵਾ ਨਹੀਂ ਕਰਨੀ ਆਉਂਦੀ।
ਸੇਵਾ ਨਹੀਂ ਕਰਨੀ। ਹੂੰ ਹੂੰ ਹੂੰ
ਰਾਜ ਤਾਂ ਕਰਦੇ ਆ ਇਹ, ਹੈਲੀਕਾਪਟਰਾਂ 'ਚ ਘੁੰਮਦੇ ਆ, ਇਹਨਾਂ ਨੂੰ ਪਬਲਿਕ ਦੀ ਸੇਵਾ ਨਹੀਂ ਕਰਨੀ ਆਉਂਦੀ ਹੈਗੀ।
ਹੂੰ ਤੁਸੀਂ ਕਹੀ ਜਦੋਂ ਕਾਂਗਰਸ ਸੀਗੀ ਜਲੰਧਰ ਵੈਸਟ ਦੇ ਵਿੱਚ ਤਾਂ ਉਦੋਂ ਸੁਸ਼ੀਲ ਰਿੰਕੂ ਹੁਣੇ ਸੀਗੇ ਐਮਐਲਏ ਵਿਧਾਇਕ ਇੱਥੇ ਦੇ, ਤੇ ਮਤਲਬ ਕਿ ਹੁਣ ਉਹ ਤਾਂ ਭਾਜਪਾ ਚ ਆ ਗਏ ਨੇ, ਤਾਂ ਉਹਨਾਂ ਬਾਰੇ ਕੀ ਕਹੋਗੇ?
ਲੋਕ ਬੜੇ ਪਰੇਸ਼ਾਨ ਆ। ਹੂੰ ਹੂੰ
ਕਿਉਂਕਿ ਉਸ ਸਮੇਂ ਤਾਂ ਉਹ ਸੀਗੇ ਨਾ ਸੁਸ਼ੀਲ ਰਿੰਕੂ ਇੱਥੇ ਐਮਐਲਏ ਵਿਧਾਇਕ ਰਹੇ ਨੇ।
ਨੋ ਕਮੈਂਟਸ।
ਚਲੋ ਠੀਕ ਹੈ ਜੀ, ਜਾਂਦੇ ਜਾਂਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕੋਈ ਜੀ?
ਮੈਂ ਦੇਖੋ ਜਿਹੜਾ ਹੁਣ ਕੰਟੈਸਟ ਕਰ ਰਹੇ ਆ ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ ਜੀ, ਔਰ ਮੈਂ ਸੋਚਦੀ ਆ, ਮੈਂ ਦੀ ਸੋਚ ਤੋਂ ਕਿ ਤੁਸੀਂ ਇੱਕ ਪਾਸੇ ਤੁਸੀਂ ਸਟੇਜਾਂ ਤੇ ਕਹਿੰਦੇ ਹੋ ਕਿ ਬੀਬੀ ਸੁਰਿੰਦਰ ਕੌਰ ਤੇ ਬੀਬੀ ਸੁਰਿੰਦਰ ਕੌਰ ਦਾ ਜਿਹੜਾ ਪਰਿਵਾਰ ਆ, ਇਹਨਾਂ ਤੇ ਅੱਜ ਤੱਕ ਕੋਈ ਲਾਂਛਨ ਨਹੀਂ ਲੱਗੀ, ਇਹ ਸਮਾਜ 'ਚ ਸੇਵਾ ਦੇ ਨਾਂ ਨਾਲ ਜਾਣਿਆ ਜਾਂਦਾ, ਇਮਾਨਦਾਰ ਲੋਕ ਨੇ ਔਰ ਇਹਨਾਂ ਦੀ ਛਵੀ ਸਾਫ਼ ਸੁਥਰੀ ਹੈ।
ਜੀ ਜੀ ਹੂੰ
ਤੁਸੀਂ ਉਸੇ ਜ਼ਬਾਨ ਦੇ ਨਾਲ ਆਪਣੀ ਕੈਬਨਿਟ ਮਿਨਿਸਟਰਾਂ ਨੂੰ ਇੱਥੇ ਬੁਲਾ ਕੇ ਤੁਸੀਂ ਦੇਖਦੇ ਨਹੀਂ ਵੀ ਬੰਦੇ ਦਾ ਕਿਰਦਾਰ ਕਿਹੜਾ ਹੈ, ਕਿੱਦਾਂ ਦੇ ਕਿਰਦਾਰ ਦੀ ਔਰਤ ਆ, ਔਰ ਤੁਸੀਂ ਇੱਥੋਂ ਤੱਕ ਗਿਰ ਗਏ ਕਿ ਤੁਸੀਂ ਆਪਣੇ ਮਿਨਿਸਟਰਾਂ ਦੇ ਕੋਲੋਂ ਪੁੱਠੇ ਸਿੱਧੇ ਬਿਆਨ ਦਵਾਉਂਦੇ ਆ ਇੱਕ ਬੀਬੀ ਦੇ ਖਿਲਾਫ।
ਹੂੰ ਹੂੰ
ਇਹ ਕਿਰਦਾਰ ਹੈ ਤੁਹਾਡਾ? ਤੁਹਾਨੂੰ ਦੋ ਵਾਰੀ ਲੋਕਾਂ ਨੇ ਨਕਾਰ ਦਿੱਤਾ, ਤੀਜੀ ਵਾਰੀ ਤੁਸੀਂ ਬਰਾਦਰੀਵਾਦ ਫੈਲਾ ਰਹੇ ਹੋ, ਭਗਤ ਬਰਾਦਰੀ ਦੀਆਂ ਮਿੰਨਤਾਂ ਕਰਦੇ ਹੋ ਵੀ ਮੈਨੂੰ ਬਚਾ ਲਓ, ਦੋ ਵਾਰ ਮੈਂ ਹਾਰ ਗਿਆ, ਹੁਣ ਮੇਰਾ ਲਾਸਟ ਟਾਈਮ ਹੈ, ਹੁਣ ਮੈਨੂੰ ਬਚਾ ਲਓ, ਹੁਣ ਮੈਨੂੰ ਬਚਾ ਲਓ। ਕੀ ਤੁਸੀਂ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਜੁਰਤ ਨਾਲ ਵੋਟਾਂ ਮੰਗੋ? ਤੁਸੀਂ ਤੇ ਕਟੋਰਾ ਲੈ ਕੇ ਵੋਟਾਂ ਮੰਗਣ ਲੱਗੇ ਹੋਏ ਆ ਵੀ ਮੈਂ ਤੁਹਾਡਾ ਭਗਤ ਆ। ਬਰਾਦਰੀਵਾਦ ਫੈਲਾਉਂਦੇ ਆ। ਸਾਡੀ ਜਿਹੜੀ ਲੋਕਤੰਤਰਿਕ ਪਾਰਟੀ ਆ ਨਾ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਆ। ਜਿਵੇਂ ਇੱਕ ਫਲਾਵਰ ਪੌਟ ਦੇ ਵਿੱਚ ਰੰਗ ਬਰੰਗੇ ਜਿਹੜੇ ਆ ਫੁੱਲ ਸਜਾਏ ਹੁੰਦੇ ਇੱਕ ਗੁਲਦਸਤੇ ਦੇ ਵਿੱਚ, ਉਸੇ ਤਰ੍ਹਾਂ ਸਾਡੇ ਸਾਰੇ ਧਰਮ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ।
ਹੂੰ
ਕੋਈ ਜਾਤੀ ਨਹੀਂ ਹੈਗੀ ਇੱਥੇ ਸਰ, ਇੱਕ ਪਰਿਵਾਰ ਆ ਕਾਂਗਰਸ ਪਾਰਟੀ। ਇਹ ਲੋਕ ਜਿਹੜੇ ਆ, ਸਾਡੀ ਪਾਰਟੀ ਧਰਮ ਨਿਰਪੱਖ ਆ, ਜਾਤ ਪਾਤ ਤੋਂ ਰਹਿਤ ਆ, ਸੈਕੂਲਰ ਪਾਰਟੀ ਆ। ਇਹ ਲੋਕ ਤਾਂ ਰਾਜਨੀਤੀ ਧਰਮ ਦੇ ਨਾਂ ਤੇ ਕਰੀ ਜਾਂਦੇ ਆ, ਅਕਾਲੀ ਦਲ ਦੇਖ ਲਓ, ਔਰ ਇਹ ਜਿਹੜੇ ਹੈਗੇ ਆ ਬੀਜੇਪੀ ਵਾਲੇ, ਇਹ ਵੀ ਧਰਮ ਦੇ ਨਾਂ ਤੇ ਰਾਜਨੀਤੀ ਕਰੀ ਜਾਂਦੇ ਆ। ਔਰ ਜਿਹੜੀ ਆਮ ਆਦਮੀ ਪਾਰਟੀ ਦਾ ਤਾਂ ਫੰਡਾ ਹੀ ਮੈਨੂੰ ਸਮਝ ਨਹੀਂ ਲੱਗਦਾ, ਇੱਕ ਜਾਤ ਨੂੰ ਲੈ ਕੇ ਇਲੈਕਸ਼ਨ ਲੜੀ ਜਾਂਦੇ ਆ, ਭਗਤ ਬਰਾਦਰੀ।
ਇਹ
ਔਰ ਜਿਹੜੀ ਭਗਤ ਬਰਾਦਰੀ ਆ ਨਾ, ਇਹਦੇ ਵਿੱਚ ਥਿੰਕ ਟੈਂਕ ਆ, ਇਹਦੇ ਵਿੱਚ ਬਹੁਤ ਸੂਝਵਾਨ ਫੈਮਿਲੀਜ਼ ਨੇ, ਬਹੁਤ ਸੂਝਵਾਨ ਇਨਸਾਨ ਨੇ।
ਹੂੰ
ਮਹਿੰਦਰ ਭਗਤ ਜੀ ਹੁਣ ਇਹ ਆਸ ਛੱਡ ਦੇਣ ਕਿ ਮਿੰਨਤਾਂ ਤਰਲੇ ਕਰਕੇ ਦੋ ਵਾਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਨਕਾਰਿਆ, ਔਰ ਇਹ ਆਸ ਛੱਡ ਦੇਣ ਕਿ ਤੀਜੀ ਵਾਰੀ ਫੇਰ ਸ਼ਾਇਦ ਇਹਨਾਂ ਨੂੰ ਸਪੋਰਟ ਕਰਨਗੇ। ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤੀਜੀ ਵਾਰ ਨਹੀਂ ਕੋਈ ਸਪੋਰਟ ਕਰਦਾ। ਮਹਿੰਦਰ ਭਗਤ ਜੀ, ਆਪਣੇ ਕੀਤੇ ਹੋਏ ਕੰਮਾਂ ਤੋਂ ਵੋਟਾਂ ਮੰਗੋ ਤੁਸੀਂ। ਤੁਸੀਂ ਕੈਬਨਿਟ ਮਿਨਿਸਟਰ ਇੱਥੇ ਬਿਠਾ ਬਿਠਾ ਕੇ ਸੁਰਿੰਦਰ ਕੌਰ ਤੇ ਉਂਗਲੀਆਂ ਚੁਕਾਉਂਦੇ ਆ, ਤੇ ਤੁਸੀਂ ਆਪਣੀ ਜ਼ਬਾਨ ਦੇ ਨਾਲ ਕਿਹਾ ਸੀ ਕਿ ਸੁਰਿੰਦਰ ਕੌਰ ਦੇ ਕਿਰਦਾਰ ਵਰਗਾ ਕਿਸੇ ਦਾ ਕਿਰਦਾਰ ਨਹੀਂ। ਇਸ ਕਰਕੇ ਤੁਸੀਂ ਤਾਂ ਆਪਣੀ ਜ਼ਬਾਨ ਦੇ ਵੀ ਨਹੀਂ ਪੱਕੇ। ਤੁਸੀਂ ਨਾ ਤੁਹਾਡੀ ਕੋਈ ਕਾਰਗੁਜ਼ਾਰੀ, ਲੋਕਲ ਬਾਡੀ ਮਿਨਿਸਟਰ ਰਹੇ ਸੀ ਇਹਨਾਂ ਦੇ ਫਾਦਰ ਸਾਹਿਬ, ਉਦੋਂ ਵੀ ਕੋਈ ਇਹਨਾਂ ਦੀ ਜ਼ਿਆਦਾ ਵੱਡੀ ਦੇਣ ਨਹੀਂ ਸੀ।
ਜੀ ਜੀ ਜੀ
ਔਰ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਇੱਕ ਪੁੱਤ ਹੁੰਦਾ, ਇੱਕ ਸਪੁੱਤ ਹੁੰਦਾ, ਇੱਕ ਕਪੁੱਤ ਹੁੰਦਾ। ਇਹ ਕਪੁੱਤ ਆ ਭਗਤ ਚੁੰਨੀ ਲਾਲ ਜੀ ਦਾ ਬੇਟਾ ਜਿਹੜਾ, ਇਹਦੇ ਚ ਕੋਈ ਇਦਾਂ ਦਾ ਗੁਣ ਨਹੀਂ ਕਿ ਪਬਲਿਕ ਜਿਹੜਾ ਇਹਨਾਂ ਦੀ ਫੇਵਰ ਕਰੇ। ਇਹਨਾਂ ਨੇ ਪਬਲਿਕ ਹਿੱਤ ਦੇ ਵਿੱਚ ਕੁਝ ਨਹੀਂ ਕੀਤਾ। ਬਸ ਜਦੋਂ ਕਿਸੇ ਦੀ ਡੈਥ ਵੀ ਹੋ ਜਾਂਦੀ ਹੈ, very good, very good, very good ਕਰਕੇ ਇਹ ਆਪਣਾ ਟਾਈਮ ਪਾਸ ਕਰਦੇ ਆ। ਮੈਂ ਇਹਨਾਂ ਦੇ ਖਿਲਾਫ ਬੋਲਣਾ ਨਹੀਂ ਸੀ ਚਾਹੁੰਦੀ, ਪਰ ਇਹ ਇੱਥੋਂ ਤੱਕ ਗਿਰ ਗਏ ਕਿ ਆਪਣੇ ਕੈਬਨਿਟ ਮਿਨਿਸਟਰ ਬਿਠਾ ਕੇ ਨਾ ਆਪਣੇ ਪਵਨ ਕੁਮਾਰ ਟੀਨੂ, ਇਹਨਾਂ ਦੀ ਕੀ ਦੇਣ ਆ ਸਮਾਜ ਨੂੰ?
ਜੀ
ਤੱਲਣ ਤੱਲਣ ਕਾਂਡ ਤੋਂ ਇਲਾਵਾ ਇਹਨਾਂ ਨੇ ਸਮਾਜ ਨੂੰ ਦਿੱਤਾ ਕੀ ਹੈ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇੱਕ ਚੰਗੇ ਕਿਰਦਾਰ ਵਾਲੀ ਬੀਬੀ ਦੇ ਮੇਰੇ ਖਿਲਾਫ ਇੱਕ ਵੀ ਕੋਈ ਸਬੂਤ ਤਾਂ ਲੱਭ ਕੇ ਲਿਆਓ ਤੁਸੀਂ। ਤੁਸੀਂ ਦੇਖੋ, ਇਹ ਇਹ ਹੁਣ ਤਿਲਮਿਲਾ ਗਏ ਆ। ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਾਰਦੇ ਪਏ ਆ।
ਹੂੰ
ਇਹਨਾਂ ਦੀ ਜਿਹੜੀ ਬੁਖਲਾਹਟ ਆ ਨਾ, ਉਹ ਇਹਨਾਂ ਦੇ ਕੋਲੋਂ ਪਤਾ ਨਹੀਂ ਕੀ ਕੁਛ ਕਰਾਈ ਜਾਂਦੀ ਆ। ਅਜੇ ਹੋਰ ਪਤਾ ਨਹੀਂ ਇਹਨਾਂ ਦਾ ਸਤਰ ਕਿੰਨਾ ਗਿਰਨਾ ਹੈ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਬਹੁਤ ਅੱਛਾ ਲੱਗਾ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਲੋਕ ਜਿਹੜੇ ਵੋਟ ਪਾਉਂਦੇ ਨੇ, ਤੁਸੀਂ ਆਪਣੀ ਵੋਟ ਨੂੰ ਬੜਾ ਦੇਖ ਚਾਖ ਕੇ ਇੱਕ ਵਾਰ ਜਦੋਂ ਵੋਟ ਪਾਉਣੀ, ਕਿਉਂਕਿ ਲੋਕਮਤ ਹੁੰਦਾ ਜੀ, ਸੋ ਆਪਣੀ ਵੋਟ ਦਾ ਬਹੁਤ ਸਹੀ ਇਸਤੇਮਾਲ ਕਰਨਾ, ਦੇਖ ਚਾਖ ਕੇ ਆਪਣਾ ਕੈਂਡੀਡੇਟ ਚੁਣਨਾ ਤਾਂ ਕਿ ਜਿਹੜਾ ਸਾਡੀ ਗੱਲ ਸੁਣੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਬਾਕੀ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਮੈਂਟ ਬਾਕਸ ਜ਼ਰੂਰ ਦਿਓ ਕਰ ਦਿਓ। ਧੰਨਵਾਦ ਜੀ।